ਤੇ VIP road ਤੇ ਅੱਜ ਫਿਰ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਆਹ ਦੇਖੋ, ਹੁਣ ਜਦੋਂ ਨਗਰ ਕੌਂਸਲ ਦੀ ਟੀਮ ਪਹੁੰਚੀ ਹੈ ਤੇ ਬੈਗ ਭਰ ਕੇ ਭੱਜ ਰਿਆ ਨੇ।
अरे वो कर दिया अपना पैसे डाले वीडियो बना रहा ये पैसे चका कर ले बते यार, वो पड़े ही वीडियो बना रही है। मना किया क्यों बार बार करते हो? बीड़ी सिगरेटें तो बंद कर दी पूरे पंजाब में साले मेरी बात। क्यों नहीं मारा तेरी तीसरी बार उठाया, तीसरी बार तो फिर बीड़ी सिगरेटें बेच रहा है।
नहीं सर, आप कल ही जा रहा हूँ सर, चाय वाय काम करने।
है फिर बीड़ी सिगरेटें बेच रहा है ना, क्यों बेच रहा है फिर?
आज ही तो आया हूँ सर।
जब मना करी दिया तीन बार अपना तेरे को पकड़ा, फिर तो अड़ता नहीं यार।
सर उधारी पा सर बंदी कर रहा हूँ, आज ही गांव से आया हूँ सर।
कोई और काम चाहे जो कर ले,
कल से चालू करना, पर उधारी जो पाना किसके सर।
तू हमेशा यही बोलता है ना। खेल का कंपनी
मैं 1.5 महीने से बीमार था अभी गाँव से।
कोई बात नहीं। अच्छा और रख दे साथ में ये घर भी वीडियो पर रख मीडिया साथ में बात कोई मीडिया ना ना मेरे तो यार सरकार को क्या जवाब दूंगा कि छोड़ दिया मैंने।
ਹੁਣ ਨਗਰ ਕੌਂਸਲ ਦੀ ਜਦੋਂ ਕਾਰਵਾਈ ਹੁੰਦੀ ਹੈ ਉਦੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਮੈਂ ਕਹਿੰਦਾ ਪਿੰਡ ਤੋਂ ਅੱਜ ਹੀ ਆਇਆ, ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਜ਼ਰੂਰੀ ਤਾਂ ਨਹੀਂ ਕਿ ਇਹੀ ਕੰਮ ਕਰਨਾ ਕੋਈ। ਥਾਂ ਥਾਂ ਤੇ ਖੋਖੇ ਲਗਾ ਦਿੱਤੇ ਜਾਂਦੇ ਆ ਤੇ ਜਦੋਂ ਕਾਰਵਾਈ ਹੁੰਦੀ ਹੈ ਉਦੋਂ ਫਿਰ ਇਹ ਭਰੋਸਾ ਦੇਣ ਲੱਗ ਜਾਂਦੇ ਆ ਕਿ ਅੱਗੋਂ ਤੋਂ ਨਹੀਂ ਕਰਦੇ। ਤੇ ਲਾਈਵ ਤਸਵੀਰਾਂ VIP road ਤੋਂ। ਉਹ ਬਾਈਕ ਖੜੀ, ਬਾਈਕ ਚੱਕ ਲਿਆ ਕੇ ਗੱਡੀ ਅੱਗੇ ਆ ਗਈ, ਉਹ ਕਾਲੀ ਕਾਲੇ ਵਾਲੀ ਖੜੀ TVS। ਇਹ ਹੁਣ ਹੀ ਸਾਰਾ ਅੰਦਰ ਹੋਇਆ।
हेलो ओ अंदर कर इसको, ये भी अंदर कर।
ਆ ਦੇਖ ਸਕਦੇ ਹੋ ਤੁਸੀਂ ਕਿ ਆ ਹੁਣ ਨਗਰ ਕੌਂਸਲ ਦੀ ਜਦੋਂ ਕਾਰਵਾਈ ਹੋਣ ਲੱਗਦੀ ਹੈ ਤੇ ਉਦੋਂ ਸਟੈਂਡ ਚੱਕ ਕੇ ਅੰਦਰ ਆ ਜਾਂਦੇ ਆ। ਜਦੋਂ ਨਗਰ ਕੌਂਸਲ ਦੀ ਟੀਮ ਇੱਥੋਂ ਜਾਏਗੀ, ਇਹੀਓ ਸਮਾਨ ਸਾਰਾ ਬਾਹਰ ਰੋਡ ਤੇ ਆ ਜਾਣਾ। ਇਹ ਪੈਦਲ ਚੱਲਣ ਵਾਸਤੇ ਜਗ੍ਹਾ ਤੇ ਪੈਦਲ ਚੱਲਣ 'ਚ ਲੋਕਾਂ ਨੂੰ ਔਖਿਆਈ ਹੁੰਦੀ ਹੈ ਤੇ ਸਮਾਨ ਬਾਹਰ ਲੱਗਾ ਹੁੰਦਾ। ਇਸ ਟਾਈਮ ਮੌਜੂਦਾ ਮੋਹਨ ਮੁਰਗੇ ਦੇ ਬਾਹਰ ਅਸੀਂ।
अच्छा करो यार, रखो ਤੁਸੀਂ ਗੱਡੀ ਜਾ ਇਹਨੇ ਫੇਰ ਲਾ ਲੈਣੀ।
ਇੱਥੇ ਵੀ ਹੁਣੇ ਖੋਖਾ ਲੱਗਾ ਹੋਇਆ ਸੀ, ਆ ਥੱਲੇ ਨੀਚੇ ਸਮਾਨ ਪਿਆ ਦੇਖ ਲਓ। ਤੇ ਜਦੋਂ ਨਗਰ ਕੌਂਸਲ ਦੀ ਕਾਰਵਾਈ ਹੁੰਦੀ ਹੈ ਤੇ ਉਦੋਂ ਭੱਜ ਜਾਂਦੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਹੁਣੇ ਇੱਥੇ ਖੋਖਾ ਲੱਗਾ ਹੋਇਆ ਸੀ ਤੇ ਹੁਣ ਭੱਜ ਗਏ ਨੇ।
ਓਏ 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 ਓ ਛੋਟੂ,
और इसमें बीड़ी सिगरेट हुई तो अगर होई बीड़ी सिगरेट इसमें
ਹੈਗੀ ਆ, ਉਹ ਵੇਖ, ਉਹ ਇਧਰੋਂ ਵੇਖਦੀ ਪਈ ਆ ਹਾਲ।
वह है कि देख ली मैं, फिर देख ली। खोल ओए, मैं चाबी तो फड़ा की। ये जवाक मन जूंगे, ऐसी नहीं मनते।
ਓਏ,
ले फड़ा, चाबी फड़ा।
ਭਾਜੀ,
कितनी बार मना किया तेरे को?
ओ दे, तोड़ दूंगा इन्हूं, फड़ा दे।
चाबी दे ले, चाबी दे।
हैं?
ਭਾਜੀ ਜਿਸ ਤਰ੍ਹਾਂ
ਆਰਾਮ ਨਾਲ
ਆ ਸਮਾਨ ਚੱਕ ਕੇ ਇੱਥੇ ਰੱਖ ਦਿੱਤਾ ਗਿਆ।
ਲੁਕੋ ਦਿੰਦੇ ਆ ਇਹ ਵੀ ਆਪਣਾ ਬਹੁਤ ਚਲਾਕ ਬੰਦੇ ਆ।
ਆਹ ਦੇਖੋ, ਇੱਥੇ ਇੱਕ ਬਾਕਸ ਬਣੇ ਹੋਏ ਆ। ਪਹਿਲੀ ਗੱਲ ਤਾਂ ਇਹ ਵੀ ਇਨਲੀਗਲ ਹੈ ਬਾਕਸ,
ਉਹ ਚ ਦੇਖੀ ਉੱਪਰ ਪਈ ਆ, ਉਹਦੇ ਵਿੱਚ ਉਹ ਬੋਰੀ
ਉਹੀ ਦੇਖੂ, ਸਾਰਾ ਦੇਖੂਗਾ ਜੀ।
ਇਨਲੀਗਲ ਹੈ ਬਾਕਸ। ਇੱਦਾਂ ਸੜਕਾਂ ਦੇ ਰੋਡ ਤੇ ਕਿੱਦਾਂ ਬਣਾ ਦਿੱਤੇ ਜਾਂਦੇ ਆ? ਤੇ ਫਿਰ ਪ੍ਰਵਾਸੀ ਵੱਲੋਂ ਬੀੜੀਆਂ ਸਿਗਰਟਾਂ ਚੱਕ ਕੇ ਇੱਥੇ ਰੱਖ ਦਿੱਤੀਆਂ ਗਈਆਂ।
ਗਿਰ ਨਾ ਜਾਵੇ, ਧਿਆਨ ਨਾਲ। ਉੱਪਰ ਪਿਆ ਝੋਲਾ ਜਿਹਾ ਇੱਕ
ਆਹ ਦੇਖੋ, ਇੱਥੇ ਬਾਕਸ ਵਿੱਚ ਉੱਪਰ ਤਾਲਾ ਲਗਾਇਆ ਹੋਇਆ ਸੀ ਤੇ ਬੀੜੀਆਂ ਸਿਗਰਟਾਂ ਕੱਢੀਆਂ ਗਈਆਂ।
ਉਰੇ ਅਮਿਤ ਆ, ਇਹਦੇ ਵਿੱਚ ਦੇ ਕਮਰੇ 'ਚ
ਆਹ ਦੇਖੋ ਜੀ, ਜਿਹੜਾ ਜਿਹਦੇ 'ਚ ਭਰ ਕੇ ਪੇਪਰ ਪੀਂਦੇ ਆ ਆਪਾਂ,
ਆਹ ਦੇਖੋ ਜੀ, ਕੁੱਤੇ ਵਾਲੇ।
ਉਹ ਹੋਰ ਵੀ ਇਹਦੇ ਕੋਲ ਇੱਧਰ ਦੇਖੀ ਅਮਿਤ, ਆਹ ਦੇਖੀ ਇੱਧਰ ਦੇਖ ਰਹੇ
ਆਹ ਜਿਹਦੇ 'ਚ ਗਾਂਜਾ ਭਰ ਕੇ ਪੀਂਦੇ ਆ, ਪੇਪਰ ਬਰਾਮਦ ਹੈ।
ਉਹ ਸਿੱਧੀ ਰੱਖੋ ਯਾਰ।
ਇਹਦੇ ਵਿੱਚ ਗਾਂਜਾ ਭਰ ਕੇ ਪੀਤਾ ਜਾਂਦਾ।
ਉਹ ਇੱਕ ਜਗ੍ਹਾ ਰੱਖਿਓ ਇਹਨੂੰ ਯਾਰ, ਇੱਕ ਜਗ੍ਹਾ ਰੱਖਿਓ ਅਲੱਗ ਅਲੱਗ, ਇਹਨਾਂ ਦੇ ਵਿੱਚ ਨਾ ਮਿਕਸ ਕਰ ਦਿਓ, ਠੀਕ ਹੈ? ਅਲੱਗ ਅਲੱਗ ਬਣਾ ਲਓ ਇਹਦੇ ਪੈਕਟ। ਆ ਲੈ ਉਹ ਬਣਾ ਜਸਕਰਨ।
ਹੈ ਹੋ ਰਹੀ ਹੈ ਜੀ, ਰੱਖਿਆ ਹੋ ਰਹੀ ਹੈ ਸਮਾਨ।
ਆਹ ਟੋਫੀਆਂ ਰੱਖੀਆਂ,
ਉਹ ਉੱਧਰ ਆਉਂਦੀਆਂ ਯਾਰ, ਗੱਡੀਆਂ ਜਾਂਦੀਆਂ ਯਾਰ। ਕੀ ਦੱਬ ਦੱਬ ਕਰਦਾ ਉਹ ਫੀਮ ਪਈ ਆ, ਫੀਮ ਦੀ ਉਹ ਵੀ ਕਿਹੜੀ, ਉਹ ਗਲੀ ਕਿਹੜੀ, ਉਹ ਸਾਰੇ ਬੀੜੀ ਸਿਗਰਟਾਂ ਬੰਦ ਕਰ ਦੋ।
ये रखिए।
ਮੈਂ ਕਿਤਨਾ ਬੋਲਾਂ ਤੇਰੇ ਕੋ ਫਿਰ ਫੀਮ ਦੇ
ਹਾਂ ਉਹੀ ਆ।
ਹਾਂ ਜੀ, ਕਾਲਾ ਮਾਲ ਹੈ ਜੀ, ਫੀਮ ਹੈ।
ਬੀੜੀ ਸਿਗਰਟਾਂ ਬੰਦ, ਬੀੜੀ ਸਿਗਰਟਾਂ ਬੰਦ।
ਆਹ ਦੇਖੋ ਦੋਸਤੋ, ਇੱਥੇ ਬੀੜੀ ਸਿਗਰਟਾਂ ਦਾ ਖੋਖਾ ਲੱਗਾ ਹੋਇਆ ਸੀ ਤੇ ਆਹ ਅਫੀਮ ਦਾ ਪੈਕਟ ਇੱਥੋਂ ਮਿਲਿਆ।
ਨਹੀਂ ਹੈ ਵੀ ਨਹੀਂ ਬਾਹਰ ਲੈਣੀ ਜੋਗੀ।
ਇਹ ਪੱਕਾ ਭਾਜੀ ਅਫੀਮ ਹੀ ਹੈ? ਭਾਜੀ ਅਫੀਮ ਹੀ ਹੈ,
ਹਾਂ, ਫੀਮ ਹੈ ਵੀਰੇ, ਫੀਮ ਹੈ, ਇਹਨਾਂ ਦਾ ਪਤਾ ਚੱਲ ਰਿਹਾ, ਦੇਖੋ ਫੀਮ ਹੈ ਜੀ।
ਅਫੀਮ ਹੈ।
ਹਾਂ ਜੀ, ਉਹ ਦੇਖੋ ਹੋਰ ਕੁਝ ਵੀ ਲੁਕੋਇਆ ਮੈਂ ਅੰਦਰ।
ਆਹ ਦੇਖੋ
ਕੱਢੇ ਜਰਾ
ਮਾਲ,
ਇਹ ਦੇਖੀ ਚੱਕੀ ਪਿਆ ਹੈ।
जो क्या लड़ा ये तो कुछ नहीं है।
ਹੂੰ, ਲੈ ਪੂੜੀ ਜੀ ਦੇਖ, ਪੂੜੀ ਜੀ ਪਈ ਸੀ।
ਓਏ ਕਿੱਥੇ ਆ ਉਹ ਛੋਟੂ? ਉਹ ਬਸ ਨਾ, ਉਹ ये अफीम का कैसे आ गया तेरे पास ये पैकेट?
ਆਹ ਕਿੱਥੋਂ ਆਇਆ ਯਾਰ? ਆਹ ਪਿਆ ਹੋਇਆ ਤੇਰੇ ਸਮਾਨ 'ਚ ਹੀ ਹੈ।
ये कहाँ से आया मेरे को ये बता, ये तो नहीं बेच रहा कहीं तू?
ना सर जी, ये तो
ਖਾਂਦਾ ਤੇ ਫਿਰ ਇਹ ਕਿੱਥੋਂ ਆਇਆ
फिर ये यहाँ पे कैसे आ गया ये
पता नहीं सर जी, कोई बंदा रख दिया होगा कोई।
ਯਾਰ?
ਫੀਮ ਹੈ ਜੀ।
ਤੇਰੇ ਅੱਡੇ ਤੇ ਕੋਈ ਬੰਦਾ ਰੱਖ ਕੇ ਚਲਾ ਕਿੱਦਾਂ ਚਲਾ ਜਾਏਗਾ ਯਾਰ?
बंदा? ਫੀਮ ਹੀ ਰੱਖਣੀ ਨੇ,
ਸਰ ਜੀ, ਬੀੜੀ ਸਿਗਰਟ ਵੇਚਦੇ ਸਰ ਜੀ।
ਨਹੀਂ,
ਰੱਖ ਲੈ ਵੀ ਆਪਣਾ ਇਹਨੂੰ।
ਇੱਕ ਮਿੰਟ ਜੀ।
ਜ਼ਬਤ ਕਰਦੇ ਆ ਇਸਕੋ।
ਆ ਦੋਸਤੋ, ਤੁਸੀਂ ਫਿਰ ਲੋਕ ਕਹਿ ਦਿੰਦੇ ਆ ਕਿ ਪ੍ਰਵਾਸੀਆਂ ਨੂੰ ਮਾੜਾ ਬੋਲਿਆ ਜਾਂਦਾ। ਆਹ ਤੁਹਾਡੇ ਸਾਹਮਣੇ ਹੈ, ਅਫੀਮ ਹੈ। ਅਫੀਮ ਦੀ ਪੂੜੀ ਵੀ ਇਹਦੇ ਸਮਾਨ ਚੋਂ ਮਿਲੀ ਹੈ। ਲਓ ਜੀ ਭਾਜੀ, ਇਹ ਲਓ ਆਪਦੇ ਕਬਜ਼ੇ 'ਚ ਇਹਨੂੰ ਵੀ।
ਚਾਹੇ ਥੋੜੀ ਹੈ ਚਾਹੇ ਜ਼ਿਆਦਾ ਹੈ। ਹੈਂ
फीम है जी, आसमान लेके देखो जी,
ਉਹ ਤੇਰੀ ਭੈਣ।
इतना गंदा माल कैसे रखा हुआ है यहाँ पे।
ਲੋ ਜੀ,
माल इसको जब्त किया जाएगा।
ਇਹ ਕਿੱਥੋਂ ਆਈ, ਕਿੱਥੋਂ ਆਇਆ
पता नहीं सर जी,
चिट्टा की है क्या मिला?
ਯਾਰ? ਤੇਰੇ ਆ ਸਮਾਨ ਚ ਪਈ ਹੈ ਯਾਰ।
कहाँ से आई है भाई फीम ये?
सर जी मेरे को पता नहीं।
ਯਾਰ ਤੇਰਾ ਸਮਾਨ ਹੈ ਯਾਰ,
और है, और है
ना ना ना, कोई
ਮੇਰੀ ਦੁਕਾਨ 'ਚ ਤੂੰ ਸਾਲਾ
भाई, ये जब्त हो गया तेरे का
ओ
ਕਿੱਦਾਂ ਸਮਾਨ ਰੱਖ ਸਕਦਾ
सामान।
सूंघ के देखो मैं क्या
ਯਾਰ?
और कहाँ से आई है?
ਲਾਈਵ ਚੱਲ ਰਿਹਾ ਪਿਆ।
भाई जा फट जा। और है, दे दे।
अरे सर जी कहाँ है बीड़ी?
और है।
बीड़ी सर जी बेचने आया सर जी।
ओ भाई बजेगा तू, बजेगा, पर्चा नहीं होएगा तेरे ऊपर।
ना जी, बीड़ी सिगरेट बेचते सर जी, बीड़ी सिगरेट बेचते और अफीम कहाँ बेच गए सर जी? मैं तो सर जी पता है सर जी, बीड़ी सिगरेट बेचता
तो ये तेरे अड्डे में से निकली है,
ਉਹ ਤੇ ਆ ਤੇਰੇ ਸਾਹਮਣੇ ਨਿਕਲੀ, ਮੈਂ ਹੁਣ
हूँ सर जी।
तेरे अड्डे में से।
ਦੱਸ ਕੀ ਕਰਾਂ?
और है, दे दे, बचेगा।
अरे ना,
चल जी उठा सारा, सफाई कर यहाँ से, गंदगी नहीं चाहिए, साफ कर सारा ये, साफ कर, उठा इसको सारे को, बिल्कुल नहीं लगानी अब यहाँ पे।
मार जाऊँ सफाई कर।
चलो आओ।
ਜ਼ਮਾਨਤ ਨਹੀਂ ਹੋਊਗੀ ਤੇਰੀ।
हेलो सर,
ਦੇਖ ਲਓ, ਚਾਹੇ ਥੋੜੀ ਕੁਆਂਟੀਟੀ ਹੈ ਚਾਹੇ ਜ਼ਿਆਦਾ ਕੁਆਂਟੀਟੀ ਹੈ, ਨਸ਼ਾ ਤਾਂ ਨਸ਼ਾ ਜੀ।
चला रहा
ਆ ਲੋ ਗੱਡੀ ਲੈ ਜਰਾ, ਉਹ ਚੱਕ ਲੋ ਯਾਰ, ਬੋਰਡ ਬੂਟ ਵੀ ਸਿੱਧੇ ਪਾਰਕਿੰਗ ਚਾਹੀਏ, ਜਾਓ।
ਹੁਣ ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਬੀ ਬਲਾਕ ਦੀ ਮਾਰਕੀਟ ਵਿੱਚ।
ਓਏ ਉਹ ਮੋਟੇ
ਆਹ ਦੇਖੋ, ਦੁਕਾਨਾਂ ਦੇ ਬਾਹਰ ਸਾਰੇ ਜਿਹੜੇ ਬੋਰਡ ਰੱਖੇ ਗਏ ਆ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਉਧਰੋਂ ਵੀ ਖਾਲੀ ਕਰ ਦੋ ਯਾਰ, ਉਹ ਵੀ ਪਾਰਕਿੰਗ ਦੀ ਜਗ੍ਹਾ, ਉਹ ਵੀ ਖਾਲੀ ਕਰੋ।
ਇਹ ਰਵਿੰਦਰਪਾਲ ਜੀ, ਹੁਣ ਇਹ ਪਾਈਪਾਂ ਦੇ ਪਿੱਛੇ ਬੋਰਡ ਪਹੁੰਚ ਗਏ।
ਇਹ ਵੀ ਗਲਤ ਹੈ, ਉਹ ਇਹਨਾਂ ਟੇਬਲ ਚੱਕਦਾ, ਟੇਬਲ ਚੱਕੋ, ਆਓ ਜਲਦੀ ਕਰੋ, ਟੇਬਲ ਚੱਕ ਲਓ।
ਨਹੀਂ, ਇਹ ਤਾਂ ਤੁਹਾਨੂੰ ਦੇਖ ਕੇ ਇਹ ਹੁੰਦਾ ਜੇ ਆਹ ਟੇਬਲ ਵੀ ਪਾਈਪ ਤੋਂ ਬਾਹਰ ਹੀ ਹੈ।
ਉਹ ਟੇਬਲ
बोर्ड पड़ गया एक बोला यार, के बोर्ड लेके जा रहे हैं अंदर यार।
ਸੁਣ ਲਿਆ ਕਰ, ਚੱਕੋ ਟੇਬਲ ਓਏ। ਹਲੋ
जाओ आगे जाओ यार, इधर जा आगे जा।
ਇਸ ਟਾਈਮ ਬੀ ਬਲੋਕ ਦੀ ਮਾਰਕੀਟ 'ਚ ਆ ਤੇ ਇੱਕ ਦੋਸਤੋ, ਅਗਰ ਤਾਂ ਪਾਈਪ ਦੇ ਅੰਦਰ ਜਿਹੜਾ ਸਮਾਨ ਲੱਗਦਾ, ਠੀਕ ਹੈ, ਉਹ ਕੁਛ ਨਹੀਂ ਕਿਹਾ ਜਾਂਦਾ, ਪਰ ਜਦੋਂ ਪਾਈਪ ਤੋਂ ਬਾਹਰ ਆ ਕੇ ਵਧਾ ਕੇ ਲਗਾਇਆ ਜਾਂਦਾ ਤੇ ਫਿਰ ਕਾਰਵਾਈ ਹੁੰਦੀ ਹੈ। ਤੇ ਇਹ ਟੇਬਲ ਵੀ ਤਾਂ ਹੀ ਚੱਕੇ ਗਏ ਆ, ਇਹ ਤੇ ਕੰਬਲ ਲਗਾਏ ਹੋਏ ਸੀ। ਆਹ ਵੀ ਦੇਖ ਸਕਦੇ ਹੋ ਤੁਸੀਂ, ਪਾਈਪ ਤੋਂ ਬਾਹਰ ਹੈ ਟੇਬਲ।
ਨਾ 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 ਨਾ, ਇਹ ਗੱਲ ਕਰੋ ਇਸ ਆ ਖੋਲ ਯਾਰ। ਨਹੀਂ, ਬਿਲਕੁਲ ਨਹੀਂ। ਉਹ ਨਹੀਂ ਨਹੀਂ ਵੀਰੇ ਗੱਲ ਹੁਣ ਤਿਆਰਾਂ ਨਹੀਂ ਦੇਣਾ ਰੇ ਲੋਕ ਕੀ ਕਰ ਲੇਗਾ ਯਾਰ। ਨਾ ਨਾ, ਬਿਲਕੁਲ ਨਹੀਂ ਦੇਣਾ ਕਿਸੇ ਨੂੰ।
ਅੱਜ VIP road B block ਦੀ ਮਾਰਕੀਟ 'ਚ। ਚਲੋ ਭਾਜੀ, ਲਾਈਕ COMMENT ਸ਼ੇਅਰ, ਵੀਡੀਓ ਚੱਲਦੀ ਨੂੰ ਲਾਈਵ ਕਰ ਦਿਆ ਕਰੋ ਦੋਸਤੋ। ਅੱਜ ਪਹਿਲੀ ਵਾਰੀ ਕਿਹਾ ਹੈ ਤੇ ਦੇਖਦੇ ਹਾਂ ਅੱਜ ਪਹਿਲੀ ਵਾਰੀ ਕਹਿਣ ਦੇ ਨਾਲ ਲੋਕ ਕਿੰਨੇ ਆ ਵੀਡੀਓ ਨੂੰ ਸ਼ੇਅਰ ਕਰਦੇ ਆ ਤੇ ਕਮੈਂਟ ਤੇ ਲਾਈਕ। ਆ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਸਮਾਨ ਬਾਹਰ ਹੀ ਲਗਾਇਆ ਗਿਆ।
ਆ ਜਾਓ ਯਾਰ, ਪਿੱਛੇ ਕੀ ਕਰਨੇ, ਬੁਲਾ ਲਓ ਉਹਨਾਂ ਨੂੰ। ਹਾਂ ਵੀਰੇ, ਦੇਖਣਾ ਪੈਣਾ। ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਇੰਸਪੈਕਟਰ ਜਿੰਨਾ ਜਾਏਗਾ।
ਦੇਖ ਸਕਦੇ ਹੋ ਪਾਈਪਾਂ ਤੋਂ ਬਾਹਰ ਜਿਹੜਾ ਸਮਾਨ ਲਗਾਇਆ ਗਿਆ ਉਹ ਚੱਕਿਆ ਜਾ ਰਿਹਾ।
ਆ ਜਾਓ ਫਟਾਫਟ ਯਾਰ, ਇੰਨੇ ਬੰਦੇ ਕੀ ਕਰ ਰਹੇ ਆ ਪਿੱਛੇ? ਆ ਟੇਬਲ ਚੱਕ ਲਓ ਜੀ ਦਾ, ਟੇਬਲ ਚੱਕ ਲਾ। ਉਹ ਤਾਂ ਫਿਰ ਵੀ ਲਿਹਾਜ਼ ਕਰ ਰਹੇ, ਤੁਹਾਡੇ ਇੱਕ ਇੱਕ ਟੇਬਲ ਚੱਕਣੇ ਬਾਈ ਜੀ, ਸਾਰੇ ਹੀ ਕਰਦੇ ਆ। ਉਹ ਟੈਂਟ ਲਾ ਲੈ, ਦੇਖੋ ਟੈਂਟ ਹੋਣੀ ਸੀ, ਟੈਂਟ ਲਾ ਲੈ ਜਾਂਦੇ ਆ ਲੋਕਾਂ ਨੇ। ਨਾ ਸਰ, ਬਿਲਕੁਲ ਨਹੀਂ, ਤੁਹਾਡੇ ਪਿੱਛੇ ਵੀ ਲੱਗਿਆ ਵੀ ਗਲਤ ਆ, ਦੋ ਦਿਨ ਫਿਰ ਵੀ ਕਹੋਗੇ ਅਸੀਂ ਤੁਹਾਡੇ ਨਾਲ। ਆ ਚੱਕ ਲਿਆ, ਉੱਪਰ ਚੱਕ ਲਾ।
ਆ ਦੋਸਤੋ ਦੇਖੋ, ਹੁਣ ਸਮਾਨ ਅੰਦਰ ਚੱਕਿਆ ਜਾ ਕੇ ਰੱਖਿਆ ਜਾ ਰਿਹਾ। ਦੁਕਾਨਦਾਰ ਵੀ ਤਾਂ ਬਹੁਤ ਨਜਾਇਜ਼ ਫਾਇਦਾ ਉਠਾਉਂਦੇ ਆ ਫਿਰ। ਆਹ ਦੇਖੋ ਮਾਰਕੀਟ 'ਚ ਕਿੱਡੇ ਟੈਂਟ ਲੱਗ ਚੁੱਕੇ ਆ। ਆਹ ਦੇਖ ਲਓ ਕਿੰਨਾ ਸਮਾਨ ਚੱਕ ਕੇ ਪਿੱਛੇ ਰੱਖਿਆ ਗਿਆ। ਆਹ ਦੇਖ ਲਓ, ਹੁਣ ਸਮਾਨ ਨਗਰ ਕੌਂਸਲ ਦੀ ਟੀਮ ਨੂੰ ਵੇਖ ਕੇ ਤੇ ਸਾਰਾ ਸਮਾਨ ਅੰਦਰ ਰੱਖਿਆ ਜਾ ਰਿਹਾ। ਸਾਰੇ ਹੀ ਦੁਕਾਨਦਾਰਾਂ ਵੱਲੋਂ ਸਮਾਨ ਬਾਹਰ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ, ਹੁਣ ਸਮਾਨ ਚੱਕਿਆ ਜਾ ਰਿਹਾ।
ਸ਼ੁਰੂ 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 ਕਰੋ ਫਟਾਫਟ।
ਚਲੋ ਉਤਾਰ ਦੋ, ਲਿਆਓ ਥੱਲੇ ਕੈਂਚੀ ਲਿਆ।
ਐ ਨਾ ਕਰੋ, ਪਾਰਕਿੰਗ ਦੇ ਵਿੱਚ ਨਹੀਂ ਬਾਈ ਉਹ ਕੰਮ ਚੱਲਣਾ ਪਹਿਲਾਂ ਵਰਗਾ।
ਕਰਾ ਲੈ ਫਿਰ, ਕਰਾ ਲੈ ਮੇਰਾ ਭਾਈ।
ਪਾਰਕਿੰਗ ਪੂਰੀ ਖਾਲੀ ਚਾਹੀਦੀ ਆ। ਆਮ ਲੋਕ ਕਿੰਨੇ ਪਰੇਸ਼ਾਨ ਹੁੰਦੇ ਆ ਯਾਰ, ਉਹ ਰੋਡ ਜਾਮ ਹੋ ਜਾਂਦੀ ਆ, ਆ ਸਾਰੀਆਂ ਪਾਰਕਿੰਗਾਂ ਜਾਮ ਹੋ ਜਾਂਦੀਆਂ।
ਹੁਣੇ ਕਰਾ ਦਿੰਦੇ ਵੀਰ।
ਬਿਲਕੁਲ ਨਹੀਂ ਅਪਣਾਉਣੀ ਤਾਂ ਫਿਰ ਜ਼ਬਤ ਹੋਊਗਾ ਤੁਹਾਡੇ ਦੁਕਾਨ ਤੇ।
ਕੋਈ ਨਹੀਂ, ਹੁਣ ਨਹੀਂ ਚੱਕਦੇ ਮੈਂ, ਹੁਣ ਤੁਹਾਨੂੰ ਪਤਾ ਮੈਂ ਚੱਕ ਦਿੰਦਾ, ਤੁਹਾਨੂੰ ਪਤਾ ਮੈਂ ਚੱਕ ਦਿੰਦਾ।
ਕਰੋ ਸਾਡਾ ਸਹਿਯੋਗ ਦਿਓ।
ਲੈ ਕੈਂਚੀ ਲੈ ਓਏ।
ਉਹ ਦੇ ਕਿੱਡਾ ਟੈਂਟ ਲਾਤਾ ਦੱਸ, ਉਹਨੇ ਕੋਈ ਦੀਵਾਲੀ ਹੋਣੀ ਹੈਗੀ ਯਾਰ, ਦੀਵਾਲੀ ਅੰਦਰ ਤੁਹਾਡਾ ਸਾਰਾ
ਨਗਰ ਕੌਂਸਲ ਵੱਲੋਂ ਅਲੌਸਮੈਂਟ ਵੀ ਕੀਤੀ ਜਾ ਰਹੀ ਹੈ।
ਸੁਆਦ ਭਾਈ, ਇਹ ਚੱਕਿਆ ਵੀਡੀਓ ਬਣੀ ਪਿਆ ਪਿੱਛੇ ਆਓ, ਰਿਕੁਐਸਟ ਹੈ, ਅਸੀਂ ਹੱਥ ਜੋੜ ਰਹੇ ਹਾਂ।
ਦੇਖੋ ਚੱਕ ਲਾਂਗੇ ਟੈਂਟ ਦਾ ਉਹ ਸਾਹਿਬ ਡਰਾਈਵ ਕਰ ਰਹੀ।
ਉਹ ਬੋਲਟ ਵਾਲਾ ਚੱਕੀ, ਬੋਲਟ ਵਾਲਾ ਉਹ ਉੱਧਰ ਰੱਖਣਾ ਤੇਰਾ ਯਾਰ।
ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਗੱਲ ਨਹੀਂ ਵੀਰ ਜੀ, ਅੱਗੋਂ ਤੋਂ ਨਹੀਂ ਬਾਹਰ ਕੱਢਦੇ ਸਮਾਨ, ਪਰ ਨਗਰ ਕੌਂਸਲ ਦਾ ਐਕਸ਼ਨ ਅੱਜ ਬੀ ਬਲੋਕ ਦੀ ਮਾਰਕੀਟ ਤੇ VIP road. ਦੋਸਤੋ, ਇਹ ਪਾਰਕਿੰਗ ਦੀ ਸਾਰੀ ਜਗ੍ਹਾ ਹੈ ਤੇ ਦੇਖ ਲਓ ਕਿੰਨੇ ਕਿੰਨੇ ਵੱਡੇ ਟੈਂਟ ਲਗਾਏ ਗਏ ਇੱਥੇ।
ਨਹੀਂ ਨਹੀਂ, ਉਹ ਉਹਨਾਂ ਨਾਲ ਗੱਲ ਕਰੋ। ਨਹੀਂ ਨਹੀਂ ਨਹੀਂ, ਗੱਲ ਕਰੋ। ਨਹੀਂ ਨਹੀਂ, ਉਹ ਉਹਨਾਂ ਨਾਲ ਗੱਲ ਕਰੋ। ਗੱਲ ਕਰਦਾ ਉਹ ਖੜੇ ਪ੍ਰਧਾਨ।
ਬੁਲਾਓ ਇਹਨਾਂ ਨੂੰ, ਬੁਲਾਓ, ਮੈਂ ਕਰਦੀ ਹਾਂ।
नहीं, आप पब्लिक आपके पास ज्यादा आएगी अगर पार्किंग बंद होएगी। ये टेंट उतारना शुरू करो, नहीं तो मैं जब्त करूंगा सारा फिर।
ਉਧਰ ਕਰੋ ਜੀ, ਉਹ
ਕੁਛ ਨਹੀਂ ਮਿਲਣਾ ਬਈ। ਟੈਂਟ ਉਤਾਰ ਲੈਣਾ, ਟੈਂਟ ਫਿਰ ਜ਼ਬਤ ਕਰ ਲੈਣਾ ਇਹਨੂੰ। ਤਾਰ ਫੜੋ, ਉਤਾਰੋ ਉਤਾਰੋ।
ਉਹ ਸਟੈਂਡ ਉਠਵਾ ਦਿਓ ਪਲੀਜ਼।
ਕੁਛ ਨਹੀਂ ਹੋਣਾ ਮੈਡਮ, ਉਤਾਰੋ। ਤੁਸੀਂ ਸਾਡਾ ਨਹੀਂ ਕਹਿਣਾ ਮੰਨਦੇ ਸੀ ਤਾਂ ਮੰਨੀ
ਮੈਂ ਸਾਰੇ ਲਾਈ ਜਾਂਦੇ ਆ ਵੀਰੇ, ਕੱਲੇ ਥੋੜੀ ਨਾ ਮੈਂ ਲਾ ਰਹੀ ਹਾਂ।
ਫਿਰ ਨਹੀਂ ਮੈਡਮ, ਉਹ ਪਹਿਲਾਂ ਹੋ ਗਿਆ ਹੋ ਗਿਆ, ਹੁਣ ਨਹੀਂ ਲੱਗੂਗਾ ਕੋਈ ਵੀ ਉਰੇ ਆਪਣਾ।
ਜਾਂ ਤਾਂ ਸਾਰਿਆਂ ਨੂੰ ਬੰਦ ਕਰਵਾ ਦਿਓ, ਕਿਸੇ ਨੂੰ ਨਾ ਲਾਓ ਨਾ, ਕਿਸੇ ਨੂੰ ਲਾਣ ਹੀ ਨਾ ਦਿਓ।
ਆ ਦੇਖੋ ਤੁਹਾਡੇ ਸਾਹਮਣੇ ਉਹ ਵੀ ਉਤਰਵਾ ਰਹੇ ਆ, ਵੀ ਉਤਰੂਗਾ।
ਫਿਰ ਆਪਾਂ ਥੱਲੇ ਵੇਚਾਂਗੇ ਸਮਾਨ, ਆਪਾਂ ਥੱਲੇ ਵੇਚਾਂਗੇ।
ਨਹੀਂ ਲੱਗਣਾ ਮੈਡਮ, ਨਹੀਂ ਲੱਗੂਗਾ।
ਹਾਂ
ਹਾਂ
रिक्वेस्ट नीचे लगा लेंगे, आपका वादा
ਹਾਂ,
ਬਸ, ਨਹੀਂ ਵੀਰੇ, ਨਹੀਂ ਲੱਗਣ ਦੇਣਾ, ਵਿਸ਼ਵਾਸ ਰੱਖੋ ਯਾਰ,
पक्का कराएंगे। करवा दो एक रिक्वेस्ट आप।
ਪਤਾ ਕੀ ਹੈ, ਗੱਲ ਸੁਣੋ, ਤਿਉਹਾਰਾਂ
ਨਹੀਂ ਲੱਗਣ ਦਿੰਦੇ ਭਰਾ, ਨਹੀਂ ਲੱਗਣ ਦਿੰਦੇ
नहीं, एक टेबल दिलवा दो बस।
ਵੇਲੇ ਨਾ ਸਾਰੇ ਬਾਹਰ ਤੋਂ ਆ ਕੇ ਇਹ ਪੈਸੇ ਲੈਂਦੇ ਆ, ਸਾਰਿਆਂ ਦੇ ਲਵਾਉਂਦੇ ਆ।
ਭੈਣ ਜੀ, ਨਹੀਂ ਲੱਗਣ ਦਿੰਦੇ, ਤੁਹਾਨੂੰ ਕਹਿੰਦਾ ਵਿਸ਼ਵਾਸ ਰੱਖੋ।
ਹਾਂ, ਅਸੀਂ ਤਾਂ ਆਪ ਕਹਿੰਦੇ ਆ ਥੱਲੇ ਵੇਚੀਏ।
ਉਹ ਸਾਡਾ ਤੁਹਾਡਾ ਪੂਰਾ, ਸੁਣੋ ਸੁਣੋ, ਈਓ ਸਾਹਿਬ ਦਾ ਮੈਸੇਜ ਆ, ਤੁਹਾਨੂੰ ਪੂਰਾ ਸਹਿਯੋਗ ਆ ਮਾਰਕੀਟ ਵਾਲਿਆਂ ਨੂੰ, ਤੁਸੀਂ ਸਾਡੇ ਨਾਲ ਕਹਿਣ ਦੇ ਵੀ ਚੱਲੋ ਨਾ।
ਸਾਡੇ ਟੱਕਰਾਂ ਪਤਾ ਕਿੰਨੀਆਂ ਨੇਗੀਆਂ। ਤੁਹਾਨੂੰ ਮੈਂ ਦੱਸਦੀ ਹਾਂ, ਤੁਸੀਂ ਪਹਿਲੇ ਮੇਰੀ ਗੱਲ ਸੁਣੋ। ਵੀਰੋ ਨਾ ਤੁਸੀਂ ਮੇਰੇ, ਮੈਂ ਕਿਹਾ ਤਾਂ ਨਾ ਤੁਹਾਨੂੰ, ਸਾਡੇ ਨਾਲ ਦੋ ਤਿੰਨ ਵਾਰੀ ਫੋਨ ਤੇ ਵੀ ਗੱਲ ਹੋਈ ਹੈ। ਸਾਰੀ ਮਾਰਕੀਟ ਬਾਹਰੋਂ ਲੋਕ ਆ ਕੇ ਇਹਨਾਂ ਨੂੰ ਪੈਸੇ ਦੇ ਕੇ ਲਵਾ ਕੇ ਜਾਂਦੇ ਆ। ਅਸੀਂ ਦੁਕਾਨਾਂ ਵਾਲੇ ਸਾਰੇ 50 50 80 80 ਹਜ਼ਾਰ ਕਿਰਾਇਆ ਭਰਦੇ ਰਹੇ।
ਨਹੀਂ ਨਹੀਂ, ਹੁਣ ਨਹੀਂ ਵਿਸ਼ਵਾਸ, ਹੁਣ ਨਹੀਂ ਹੋਏਗਾ ਜੀ। ਈਓ ਸਾਹਿਬ ਬਹੁਤ ਸਖਤ ਆਏ ਵੇ ਆ ਹੁਣ, ਉਹ ਆਪ ਦੇਖ ਰਿਹਾ ਸਾਰਾ ਕੁਝ।
ਹਾਂ, ਜਾਂ ਤਾਂ ਤੁਸੀਂ ਸਾਰੇ ਹੀ ਥੱਲੇ ਲਵਾਓ, ਅਸੀਂ ਕੋਈ ਨਹੀਂ ਲਾਵਾਂਗੇ ਉੱਪਰ।
ਕੋਈ ਗੱਲ ਨਹੀਂ, ਕੋਈ ਨੀ, ਸਹਿਯੋਗ ਕਰੋ ਬਸ।
ਇੱਕ ਵਾਰੀ ਆਓ, ਉਤਰਵਾ ਦਿਓ ਹੋਰ।
ਨਾ ਨਾ, ਅਜੇ ਨਹੀਂ, ਅਜੇ ਨਹੀਂ। ਆਹ ਕਰੋ, ਆਹ ਕਰੋ ਤੁਸੀਂ, ਆਹ ਕਰੋ ਭੈਣ ਜੀ, ਆਹ ਕਰੋ ਟੈਂਟ ਫਟਾਫਟ।
ਟੈਂਟ ਉਤਾਰਿਆ ਜਾ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਾਰਕੀਟ ਵਾਲੇ ਪੈਸੇ ਲੈ ਕੇ ਤੇ ਟੈਂਟ ਲਗਵਾਉਂਦੇ ਆ, ਉਹ ਵੀ ਬਾਹਰੋਂ ਬੰਦੇ, ਮਾਰਕੀਟ ਦੇ ਬੰਦੇ ਨਹੀਂ, ਬਾਹਰ ਦੇ ਬੰਦੇ ਆ ਕੇ 20-20, 25-25 ਹਜ਼ਾਰ ਰੁਪਏ ਦੇ ਕੇ ਟੈਂਟ ਲਗਾਉਂਦੇ ਨੇ। ਤੇ ਇਹ ਵੀ ਇੱਕ ਮਸਲਾ, ਦੁਕਾਨਦਾਰ ਵੀ ਸਹੀ ਆਪਣੀ ਜਗ੍ਹਾ ਤੇ। ਅਗਰ ਬਾਹਰੋਂ ਆ ਕੇ ਟੈਂਟ ਲੋਕ ਲਗਾਉਣਗੇ ਤੇ ਫਿਰ ਉਹਨਾਂ ਦੀ ਸੇਲ ਨਹੀਂ ਹੋਏਗੀ ਤੇ ਫਿਰ ਉਹਨਾਂ ਦਾ ਤਿਉਹਾਰ ਖਰਾਬ ਹੋਏਗਾ। ਹੁਣ ਟੈਂਟ ਉਤਾਰੇ ਜਾ ਰਹੇ ਜੀ।
ਆਪਾਂ ਨਾ ਇੱਕ ਜੇ ਪਲਾਜ਼ਾ ਦੀ ਕੰਪਲੇਂਟ ਆਈ ਵੀ ਆ, ਜੇ ਪਲਾਜ਼ਾ ਦੀ, ਉਹ ਕਰਨੀ ਸੀ ਸਾਹਮਣੇ।
ਤੁਸੀਂ ਦੇਖ ਸਕਦੇ ਹੋ ਹੁਣ ਸਾਰਾ ਸਮਾਨ ਲੋਕਾਂ ਦਾ ਪਿੱਛੇ ਚਲਾ ਗਿਆ। ਨਗਰ ਕੌਂਸਲ ਦੀ ਕਾਰਵਾਈ ਤੋਂ ਬਾਅਦ ਇਹ ਸਮਾਨ ਫਿਰ ਬਾਹਰ ਆਏਗਾ, ਕਿਉਂਕਿ ਲੋਕ ਵੀ ਨਹੀਂ ਹਟਦੇ। ਅੱਗੇ ਚੱਲਦੇ ਆ ਦੇਵਾ ਜੀ ਪਲਾਜ਼ਾ 'ਚ।
संभालो, मैं गिरने वाला हूँ, संभालो।
ਭਾਜੀ ਭਾਜੀ
बीड़ी सिगरेट नहीं, ये तो मार्केट वाला ने बोला चाय के लिए। ये किसने लगाया ये? आएगा उसको बोलो उठा
ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਇੱਥੇ ਜੂਸ ਕਾਰਨਰ ਵੀ ਹੈ, ਬੰਦ ਹੀ ਹੈ ਜੇ। ਇਹਨੂੰ ਤਾਂ ਦੁਕਾਨਦਾਰ ਨੂੰ ਛੱਡ ਦਿੱਤਾ ਗਿਆ, ਕੋਈ ਇਹਦੇ ਨਾਲ ਸਾਂਝ ਨਹੀਂ ਹੈ। ਦੁਕਾਨਦਾਰ ਵੱਲੋਂ ਰਿਕੁਐਸਟ ਕੀਤੀ ਗਈ ਸੀ ਸਾਡੇ ਇੱਥੇ ਕੋਈ ਚਾਹ ਵਾਲਾ ਨਹੀਂ ਹੈ ਤੇ ਇਸ ਕਰਕੇ ਸਾਨੂੰ ਇੱਕ ਚਾਹ ਵਾਲੇ ਦੀ ਇਜਾਜ਼ਤ ਦਿੱਤੀ ਜਾਵੇ, ਤੇ ਇਸ ਕਰਕੇ ਇਹਨੂੰ ਛੱਡਿਆ ਗਿਆ।
ਮੈਂ ਪੁੱਛੂੰਗਾ ਪਹਿਲਾਂ, ਘਬਰਾਓ ਨਹੀਂ।
ਇੱਧਰ ਨੂੰ ਜਾ।
ਆ ਕੇਸਰੀ ਪਲਾਜ਼ਾ।
ਆਇਓ ਯੁਵਾ ਪੰਜਾਬ, ਯੁਵਾ ਪੰਜਾਬ ਤੇ ਲਾਈਵ ਕਰ ਰਿਹਾ ਓਏ।
ਆ ਦੇਖ ਸਕਦੇ ਹੋ, ਗੱਡੀ ਪੂਰੀ ਭਰ ਚੁੱਕੀ ਹੈ ਤੇ VIP road ਇਸ ਟਾਈਮ। ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਸਮਾਨ ਲੌਸਮੈਂਟ ਕੀਤੀ ਜਾ ਰਹੀ ਹੈ ਕਿ ਸਮਾਨ ਚੱਕ ਕੇ ਅੰਦਰ ਕਰ ਲਿੱਤਾ ਜਾਵੇ। ਕਿਹਨੂੰ ਕਹਿ ਰਿਹਾ? ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਲਾਈਵ ਦੇਖ ਰਿਹਾ। ਲਾਈਵ COMMENT SHARE ਕਰਦੇ ਰਿਹਾ ਕਰੋ ਦੋਸਤੋ। ਬਹੁਤ ਬਹੁਤ ਧੰਨਵਾਦ ਯੁਵਾ ਪੰਜਾਬ ਦਾ ਲਾਈਵ ਦੇਖਣ ਵਾਸਤੇ।